ਤੇ ਰਾਤੀ ਇੱਕ ਇੱਕ ਡੇਢ ਵਜੇ ਆਏ ਸੀਗੇ। ਮੈਂ ਹੁਣ ਬੰਦੇ ਵੀ ਸਾਨੂੰ ਤਾਂ ਉੱਤੇ ਹੀ ਸ਼ੱਕ ਹੋ ਰਿਹਾ ਵੈਸੇ, ਬਾਕੀ ਕੋਈ ਕਹਿ ਨਹੀਂ, ਪੱਕਾ ਨਹੀਂ ਹੈਗਾ ਜੀ। ਸਾਡੀ ਕਿਸੇ ਨਾਲ ਕੋਈ ਲੜਾਈ ਹੀ ਨਹੀਂ ਹੈਗੀ ਜੀ।
ਸੁੱਤੇ ਹੋਏ ਸੀ ਤੁਸੀਂ?
ਸੁੱਤੇ ਪਏ ਸੀ ਭਾਜੀ ਆਪਾਂ।
ਕਿੰਨੇ ਵਜੇ ਤਕਰੀਬਨ ਹੋਇਆ ਸਾਰਾ?
ਇਹ ਇੱਕ ਵੱਜ ਕੇ ਪੱਚੀ ਮਿੰਟ ਦੀ ਗੱਲ ਹੈ ਜੀ। ਮੈਂ ਤਾਂ ਇਕੱਲੇ ਇਕੱਲੇ ਘਰ ਵਿੱਚ ਜਾ ਕੇ ਆਇਆ, ਮੈਂ ਕਿਹਾ ਮੈਨੂੰ ਵੀਡੀਓ ਦਿਖਾ ਦਿਓ ਵੀ ਸਾਨੂੰ ਪਤਾ ਲੱਗੇ ਵੀ ਕੌਣ ਆ ਕੌਣ ਨਹੀਂ ਹੈ ਬੰਦਾ। ਪਰ ਸਾਰੇ ਡਰੀ ਜਾਂਦੇ, ਕੋਈ ਕਹਿੰਦਾ ਮੇਰਾ ਕੈਮਰਾ ਖਰਾਬ ਆ, ਕੋਈ ਇੱਦਾਂ ਉੱਦਾਂ ਵੀ ਹਾਂ ਵੀ ਅਗਲੇ ਕਹਿੰਦੇ ਵੀ ਸਾਨੂੰ ਸਾਡੇ ਤੋਂ ਨਾ ਕੋਈ ਗੱਲ ਆ ਜਾਵੇ।
ਦੱਸੋ ਕੀ ਕਰਾਂ? ਮੇਰਾ ਮੁੰਡੇ ਨੇ ਕਮਾਉਣ ਵਾਲਾ ਇੱਕ, ਧੀਆਂ ਅੱਗੋਂ ਤਿੰਨ, ਉੱਪਰੋਂ ਉੱਪਰੋਂ ਹੱਥ ਦਾਤ ਲਾ ਕੇ ਕੋਈ ਕੁੱਟਣ ਨੂੰ, ਉਹ ਯਕਦਮ ਕੋਈ ਹਮਲਾ ਕਰੇ, ਸਾਨੂੰ ਬਚਾਉਣ ਵਾਲਾ ਕੌਣ ਆ?
ਅੱਜ ਤੱਕ ਤਾਂ ਹੋਇਆ ਨਹੀਂ ਹੈਗਾ ਜੀ, ਕੱਲ੍ਹ ਹੀ ਇਹ ਹੋਇਆ ਜੀ ਤੇ ਸਮਝ ਤੋਂ ਬਾਹਰ ਆ ਵੀ ਕੀ ਹੋ ਗਿਆ, ਸਮਝ ਨਹੀਂ ਆ ਰਹੀ ਮੈਨੂੰ ਤਾਂ ਜੀ। ਬਾਈ ਸੱਤ ਅੱਠ ਬੰਦੇ ਆ ਗਏ ਲਗਾਤਾਰ, ਮੇਰੇ ਤਾਂ ਘਰਦਿਆਂ ਨੇ ਬਾਹਰ ਹੀ ਨਹੀਂ ਆਉਣ ਦਿੱਤਾ।
ਸਾਰਿਆਂ ਨੇ ਮੈਂ ਘਰ ਘਰ ਗਈ, ਪੁੱਛਿਆ ਗਿੱਛਿਆ, ਸਾਨੂੰ ਮਾੜਾ ਜਿਹਾ ਕੈਮਰਾ ਦਿਖਾ ਦਿਓ, ਮਾੜਾ ਜਿਹਾ ਮੁੰਡਿਆਂ ਦੀ ਸ਼ਕਲ ਦੇਖ ਲਈਏ, ਕੌਣ ਆ ਕੌਣ ਨਹੀਂ ਹੈ। ਸਾਨੂੰ ਲੋਕਾਂ ਨੇ ਕੈਮਰੇ ਤੱਕ ਨਹੀਂ ਦਿਖਾਇਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ ludhiana ਦੇ ਟਿੱਬਾ ਰੋਡ ਦੀ। ਟਿੱਬਾ ਰੋਡ ਪ੍ਰੇਮ ਵਿਹਾਰ 'ਚ ਅਸੀਂ ਮੌਜੂਦ ਹੈਗੇ ਆ, ਜਿੱਥੇ ਗਲੀ ਨੰਬਰ ਇੱਕ ਹੈ, ਜਿੱਥੇ ਘਰ ਦੇ ਵਿੱਚ ਸੋਏ ਪਰਿਵਾਰ ਜੋ ਸੁੱਤਾ ਹੁੰਦਾ ਤਾਂ ਉਸ ਤੋਂ ਬਾਅਦ ਤਾਬੜਤੋੜ ਘਰ ਦੇ ਬਾਹਰ ਬੋਤਲਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਸ ਤੋਂ ਬਾਅਦ ਜੋ ਬਾਹਰ ਜਿਹੜੀ ਗੱਡੀ ਖੜੀ ਹੁੰਦੀ ਹੈ ਉਸ ਨੂੰ ਵੀ ਜਿਹੜਾ ਦਾਤ ਦੇ ਨਾਲ ਕਿਤੇ ਨਾ ਕਿਤੇ ਤੋੜ ਦਿੱਤਾ ਜਾਂਦਾ ਵਾ। ਗੱਡੀ ਦੇ ਹਾਲਾਤ ਵੀ ਦਿਖਾਵਾਂਗੇ। ਪਰਿਵਾਰ ਨਾਲ ਸਹਿਮਿਆ ਹੋਇਆ, ਪਰਿਵਾਰ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਗੀ। ludhiana ਦੇ ਟਿੱਬਾ ਰੋਡ ਦੇ ਕੋਲ, ਟਿੱਬਾ ਰੋਡ ਜਿੰਨਾ ਵੀ ਹੈਗਾ ਵਾ, ਅਤੇ ਦਹਿਸ਼ਤਗਰਦੀ ਲਗਾਤਾਰ ਦੇਖਣ ਨੂੰ ਮਿਲਦੀ ਹੈ। ਤਸਵੀਰ ਹੈ ਜੋ ਸਵਿਫਟ ਕਾਰ ਇੱਥੇ ਖੜੀ ਹੋਈ ਹੈ ਅਤੇ ਬਾਹਰ ਜਿਹੜਾ ਰਾਤ ਨੂੰ ਤਕਰੀਬਨ ਦਾਤ ਨਾਲ ਹਮਲਾ ਕੀਤਾ ਗਿਆ, ਦਾਤ ਜਿਹੜਾ ਇਹਦੇ ਤੇ ਮਾਰਿਆ ਗਿਆ, ਸ਼ੀਸ਼ਾ ਫਰੰਟ ਸ਼ੀਸ਼ਾ 'ਚ ਪੂਰਾ ਦਾ ਪੂਰਾ ਜਿਹੜਾ ਖਤਮ ਕਰ ਦਿੱਤਾ ਗਿਆ। ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਟਿੱਬਾ ਰੋਡ ਦਾ ਪ੍ਰੇਮ ਵਿਹਾਰ ਹੈ, ਪਰਿਵਾਰ ਹੈ, ਪਰਿਵਾਰ ਦਾ ਜੋ ਘਰ ਹੈ ਉਹ ਦਿਖਾ ਰਹੇ ਹਾਂ, ਜਿੱਥੇ ਬੋਤਲਾਂ ਲਗਾਤਾਰ ਬਰਸਾਈਆਂ ਗਈਆਂ। ਇਹ ਬੋਰੀ ਦੇ ਵਿੱਚ ਇਹਨਾਂ ਨੇ ਸਾਰੀਆਂ ਬੋਤਲਾਂ ਜਿਹੜੀਆਂ ਇਕੱਠੀਆਂ ਕੀਤੀਆਂ ਹੋਈਆਂ ਨੇ। ਜੋ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ, ਰਾਤ ਦੀ ਵੀਡੀਓ ਹੈ, ਜਿੱਥੇ ਪਰਿਵਾਰ ਸਹਿਮਿਆ ਹੋਇਆ ਸੀ ਤੇ ਵੀਡੀਓ ਬਣਾਈ। ਇਹ ਪੂਰੀ ਦੀ ਪੂਰੀ ਵੀਡੀਓ ਜੋ ਬੋਤਲਾਂ ਜਿਹੜੀ ਲੈ ਕੇ ਆਏ ਸੀਗੇ, ਬੀਅਰ ਦੀ ਬੋਤਲਾਂ, ਉਹ ਲਗਾਤਾਰ ਬਰਸਾਈਆਂ ਨੇ। ਇਹ ਤਸਵੀਰ ਦਿਖਾ ਰਹੇ ਹਾਂ, ਜੋ ਇਹ ਨਿਸ਼ਾਨ ਨੇ, ਇਹ ਉਹ ਨਿਸ਼ਾਨ ਨੇ ਜਿੱਥੇ ਬੋਤਲਾਂ ਠਾ ਠਾ ਕਰਕੇ ਮਾਰੀਆਂ। ਇਹ ਉਹ ਤਸਵੀਰ ਹੈ। ਆਖਿਰ ਲਾਅ ਐਂਡ ਆਰਡਰ ਕਿੱਥੇ ਚਲਾ ਗਿਆ? ਕੌਣ ਨੇ ਦਹਿਸ਼ਤਗਰਦ, ਕੌਣ ਨਹੀਂ ਹੈ? ਕੀ ਦੁਸ਼ਮਣੀ ਸੀਗੀ ਪਰਿਵਾਰ ਦੀ, ਕੀ ਨਹੀਂ ਸੀਗੀ? ਗੱਲਬਾਤ ਵੀ ਕਰਾਂਗੇ ਅਸੀਂ ਵੀਰ ਦੇ ਨਾਲ। ਵੀਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਸ਼ਿਵ ਵੀਰੇ, ਕੀ ਮਾਮਲਾ ਹੈ, ਕੀ ਹੈ, ਕਿਉਂ ਤੋੜ ਭੰਨ ਕੀਤੀ? ਕਿ ਕੋਈ ਦੁਸ਼ਮਣੀ ਸੀਗੀ ਕਿਸੇ ਨਾਲ?
ਭਾਜੀ ਦੁਸ਼ਮਣੀ ਕੋਈ ਨਹੀਂ ਹੈਗੀ ਮੇਰੀ, ਮੈਂ ਤਾਂ ਵੀ ਅਸੀਂ ਕਿਸੇ ਨਾਲ ਕੋਈ ਕੰਮਕਾਰ ਵਾਲੇ ਬੰਦੇ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ। ਸਾਡਾ ਇੱਕ ਕੋਰਟ ਕੇਸ ਜ਼ਰੂਰ ਚੱਲਦਾ ਸੀਗਾ, ਉਹ ਵੀ ਖਤਮ ਹੋ ਗਿਆ। ਉਹ ਸਨੀ ਮਨੀ ਹੈਗੇ ਉਹਨਾਂ ਨਾਲ ਹੀ ਆ, ਪਰ ਹੁਣ ਸ਼ੱਕ ਹੀ ਆ ਆਪਾਂ, ਹੋਰ ਤਾਂ ਕਿਸੇ ਨਾਲ ਕੋਈ ਇੰਨੀ ਗੱਲਬਾਤ ਹੈ ਨਹੀਂ। ਤੇ ਰਾਤੀ ਇੱਕ ਇੱਕ ਡੇਢ ਵਜੇ ਆਏ ਸੀਗੇ। ਮੈਂ ਹੁਣ ਬੰਦੇ ਵੀ ਸਾਨੂੰ ਤਾਂ ਉੱਤੇ ਹੀ ਸ਼ੱਕ ਹੋ ਰਿਹਾ ਵੈਸੇ, ਬਾਕੀ ਕੋਈ ਕਹਿ ਨਹੀਂ, ਪੱਕਾ ਨਹੀਂ ਹੈਗਾ ਜੀ। ਸਾਡੀ ਕਿਸੇ ਨਾਲ ਕੋਈ ਲੜਾਈ ਹੀ ਨਹੀਂ ਹੈਗੀ ਜੀ।
ਸੁੱਤੇ ਹੋਏ ਸੀ ਤੁਸੀਂ?
ਸੁੱਤੇ ਪਏ ਸੀ ਭਾਜੀ ਆਪਾਂ।
ਕਿੰਨੇ ਵਜੇ ਤਕਰੀਬਨ ਹੋਇਆ ਸਾਰਾ ਕੰਮ?
ਇਹ ਇੱਕ ਵੱਜ ਕੇ ਪੱਚੀ ਮਿੰਟ ਦੀ ਗੱਲ ਹੈ ਜੀ।
ਮਤਲਬ ਤੁਸੀਂ ਬਾਹਰ ਹੁੰਦੇ ਆ,
ਅਸੀਂ ਸਾਰੇ ਸੁੱਤੇ ਪਏ ਸੀ, ਜਦੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋਈਆਂ ਅਤੇ ਅਸੀਂ ਆ ਕੇ ਦੇਖਿਆ ਵੀ ਕੀ ਗੱਲਬਾਤ ਹੈ, ਆਵਾਜ਼ ਕਿੱਥੋਂ ਆ ਰਹੀ ਹੈ, ਅਤੇ ਬਸ ਬੋਤਲੇ ਬੋਤਲਾਂ ਕੱਚੇ ਕੱਚ ਸਾਰੇ ਪਾਸੇ ਖਿਲਰੇ ਪਏ ਸੀ।
ਪਾਪਾ ਇੱਥੇ ਸੁੱਤੇ ਪਏ ਸੀ, ਮੈਂ ਤਾਂ ਦਿੱਲੀ ਆ ਭਾਂਡੇ ਭਾਂਡੇ
ਅਤੇ ਅਸੀਂ ਚਾਰ ਪੰਜ ਪੰਜ ਛੇ ਬੰਦੇ ਸੀ ਮੇਰੇ ਖਿਆਲ ਵੀ ਉਹ ਭੱਜਦੇ ਦੇਖੇ, ਆਹ ਗਲੀ 'ਚ ਭੱਜਦੇ ਦੇਖੇ ਅਸੀਂ।
ਬਿਲਕੁਲ, ਮੈਂ ਤੁਹਾਡੀ ਗਲੀ ਦੀ ਗੱਲ ਕਰਾਂ, ਕਈ ਕੈਮਰੇਜ਼ ਲੱਗੇ ਹੋਏ ਨੇ, ਕੈਮਰੇ ਵਾਲੇ ਵੀਡੀਓ ਕਿਉਂ ਨਹੀਂ ਦਿੰਦੇ ਪਏ ਕਿ ਇੱਕ ਤੁਹਾਡੇ ਨਾਲ ਹੋ ਗਿਆ ਕਿ ਕੱਲ ਨੂੰ ਉਹਨਾਂ ਨਾਲ ਵੀ ਹੋ ਸਕਦਾ?
ਕੈਮਰੇ ਵਾਲੇ ਭਾਜੀ ਡਰਦੇ ਭਾਜੀ, ਉਹੀ ਤਾਂ ਗੱਲ ਆ। ਮੈਂ ਤਾਂ ਇਕੱਲੇ ਇਕੱਲੇ ਘਰ ਵਿੱਚ ਜਾ ਕੇ ਆਇਆ, ਮੈਂ ਕਿਹਾ ਮੈਨੂੰ ਵੀਡੀਓ ਦਿਖਾ ਦਿਓ ਵੀ ਸਾਨੂੰ ਪਤਾ ਲੱਗੇ ਵੀ ਕੌਣ ਆ ਕੌਣ ਨਹੀਂ ਹੈ ਬੰਦਾ।
ਐਸੇ ਨੇ ਡਰਾ ਪਾਇਆ ਕਿ ਦਿਖਾਉਂਦੇ ਨਹੀਂ ਪਏ। ਕੌਣ ਆ ਕੌਣ ਕਹਿਣਾ ਮਾੜਾ ਮੋਟਾ
ਪਰ ਸਾਰੇ ਡਰੀ ਜਾਂਦੇ, ਕੋਈ ਕਹਿੰਦਾ ਮੇਰਾ ਕੈਮਰਾ ਖਰਾਬ ਆ, ਕੋਈ ਇੱਦਾਂ ਉੱਦਾਂ ਵੀ ਹਾਂ ਵੀ ਅਗਲੇ ਕਹਿੰਦੇ ਵੀ ਸਾਨੂੰ ਸਾਡੇ ਤੋਂ ਨਾ ਕੋਈ ਗੱਲ ਆ ਜਾਵੇ।
ਐਕਸਕਿਊਜ਼ ਦੇ ਰਹੇ। ਥਾਣੇ ਕਿਉਂ ਤਾਂ ਕੀ ਕਿਹਾ ਗਿਆ? ਥਾਣੇ ਨੇ ਕੋਈ ਸੁਣੀ ਕਿ ਨਹੀਂ ਸੁਣੀ?
ਥਾਣੇ ਬਸ ਹੁਣ ਕੁਛ ਨਹੀਂ ਉਹਨਾਂ ਨੇ ਸੁਣੀ ਜੀ। ਜਦੋਂ ਦੀ ਇਹ ਸਰਕਾਰ ਆਈ ਆ ਨਾ ਬਈ, ਇਹੀ ਆਹੀ ਦੇਖਦੇ ਆ ਰਹੇ ਵੀ ਬੁਰਾ ਹਾਲ ਆ ਪੰਜਾਬ ਦਾ। ਅਤੇ ਲਾਗੇ ਦੋ ਤਿੰਨ ਵਾਰੀ ਜਾਇਆ, ਫੋਨ ਵੀ ਕੀਤਾ ਜੀ, ਕੋਈ ਨਹੀਂ ਆਇਆ ਹੈਗਾ।
ਥਾਣੇਦਾਰ ਲੱਗ ਗਈ ਹੈ ਤੁਹਾਡੇ? ਸੁਰੱਖਿਅਤ ਹੋ?
ਹੁਣ ਆਪ ਹੁਣ ਲੱਗਦਾ ਨਹੀਂ ਜੀ ਮੈਨੂੰ, ਹੁਣ ਤਾਂ ਹਾਲਾਤ ਮਾੜੇ ਹੋ ਗਏ, ਹੁਣ ਤਾਂ ਵੀ ਰਹਿਣ ਜੋਗਾ ਹੈ ਨਹੀਂ ਪੰਜਾਬ ਜੀ।
ਤੁਸੀਂ ਰੋ ਕਿਉਂ ਰਹੇ ਹੋ ਮਾਤਾ?
ਰੋ ਰਿਹਾ ਮੈਂ, ਦੱਸੋ ਕੀ ਕਰਾਂ? ਮੇਰਾ ਮੁੰਡੇ ਨੇ ਕਮਾਉਣ ਵਾਲਾ ਇੱਕ, ਧੀਆਂ ਅੱਗੋਂ ਤਿੰਨ, ਉੱਪਰੋਂ ਉੱਪਰੋਂ ਹੱਥ ਦਾਤ ਲਾ ਕੇ ਕੋਈ ਕੁੱਟਣ ਨੂੰ, ਉਹ ਯਕਦਮ ਕੋਈ ਹਮਲਾ ਕਰੇ, ਸਾਨੂੰ ਬਚਾਉਣ ਵਾਲਾ ਕੌਣ ਆ? ਅਗਰ ਗਲੀ ਵਿੱਚ ਉੱਠ ਕੇ ਕੋਈ ਨਾ ਸਾਨੂੰ ਆਵੇ ਦੇਖੇ ਭਾਲੇ, ਅਸੀਂ ਕੀ ਕਰ ਸਕਾਂਗੇ? ਦੱਸੋ ਤੁਸੀਂ ਮੈਨੂੰ, ਸਰਕਾਰ ਸਾਡੇ ਵਾਸਤੇ ਕੀ ਸਹੂਲਤ ਦਿੰਦੀ ਹੈ? ਮੈਨੂੰ ਸਮਝਾਓ ਤਾਂ ਸਹੀ। ਜੇ ਮੁੰਡੇ ਨੂੰ ਮੈਂ ਕਿਹਾ ਕਾਕਾ ਰਿਪੋਰਟ ਲਿਖਾ ਕੇ ਦੇਖੋ, ਪੁਲਿਸ ਆਈ ਸਾਨੂੰ ਪੁੱਛ ਕੇ ਬਸ ਚੱਲ ਗਈ ਵਾਪਸ ਕਰਕੇ, ਕੋਈ ਉਹਨਾਂ ਨੇ ਸਾਡੀ ਸੁਣਾਈ ਨਹੀਂ ਕੀਤੀ ਹੈਗੀ, ਕੋਈ ਗੱਲਬਾਤ ਨਹੀਂ ਕੀਤੀ ਹੈਗੀ। ਮੇਰਾ ਮੁੰਡਾ ਕਹਿੰਦਾ ਉੱਥੋਂ ਕੈਮਰਾ ਦੇ ਪੁੱਛੋ, ਉੱਥੋਂ ਕੈਮਰਾ। ਸਾਰਾ ਨੇ ਮੈਂ ਘਰ ਘਰ ਗਈ, ਪੁੱਛਿਆ ਗਿੱਛਿਆ, ਸਾਨੂੰ ਮਹਾਰਾਜ ਕੈਮਰਾ ਦਿਖਾ ਦਿਓ, ਮਾੜਾ ਮੁੰਡਿਆਂ ਦੀ ਸ਼ਕਲ ਦੇਖ ਲਈਏ ਕੌਣ ਆ ਕੌਣ ਨਹੀਂ ਹੈ। ਸਾਨੂੰ ਲੋਕਾਂ ਨੇ ਕੈਮਰੇ ਤੱਕ ਨਹੀਂ ਦਿਖਾਇਆ। ਐਨੀ ਉਹਨਾਂ ਉਸ ਮੁੰਡਿਆਂ ਨੇ ਡਰਾ ਪਾਇਆ, ਸਾਨੂੰ ਕੋਈ ਪਤਾ ਨਹੀਂ ਲੱਗਿਆ ਅਸੀਂ ਕੀ ਕਰਦੇ ਪਏ ਕੀ ਨਹੀਂ ਕਰਦੇ ਪਏ। ਹੁਣ ਰਾਤ ਜਿੱਦਾਂ ਜਿੱਦਾਂ ਪੈਂਦੀ ਹੈ, ਮੇਰੇ ਬੱਚਿਆਂ ਨੂੰ ਕੁਝ ਨਹੀਂ ਤਾਂ ਮੇਰੇ ਮਨ ਨੂੰ ਇੰਨਾ ਡਰ ਹੋਇਆ ਪਿਆ, ਨਾ ਮੈਂ ਤਾਂ ਸਵੇਰ ਦਾ ਪਾਣੀ ਪੀਤਾ ਤੇ ਨਾ ਮੈਂ ਰੋਟੀ ਖਾਧੀ। ਮੈਨੂੰ ਤਾਂ ਬਸ ਇੱਦਾਂ ਹੀ ਹੋ ਰਿਹਾ ਜਿੱਦਾਂ ਰਾਤ ਆਉਣੀ ਆ, ਪਤਾ ਨਹੀਂ ਹੁਣ ਸਾਡੇ ਨਾਲ ਕੀ ਬੀਤਣਾ ਹੈ, ਸਾਡੇ ਨਾਲ ਕੀ ਘਟਨਾ ਹੋਣੀ ਹੈ।
ਤੁਸੀਂ ਐਸਐਚਓ ਨੂੰ ਮਿਲੇ?
ਮੈਂ ਏ ਐਸ I ਨਾਲ ਗੱਲ ਹੋਈ ਸੀਗੀ ਜੀ, ਅਤੇ ਉਹਨਾਂ ਨਾਲ ਮੈਂ ਕਹਿੰਦੇ ਵੀ ਮੈਂ ਆਉਂਦਾ ਆ, ਅਤੇ ਮੈਂ ਕਿਹਾ ਠੀਕ ਆ, ਮੈਂ ਕਿਹਾ ਆ ਕੇ ਤੁਸੀਂ ਮਾੜੀ ਮੋਟੀ ਕਾਰਵਾਈ ਕਰੋ।
ਰਾਤੀ ਪੀਸੀਆਰ ਬੁਲਾਈ?
ਹਾਂ, ਆਏ ਸੀਗੇ ਜੀ, ਆ ਕੇ ਮੌਕਾ ਦੋ ਮਿੰਟ ਆ ਕੇ ਬਸ ਦੇਖ ਦੁਖ ਕੇ ਚਲੇ ਗਏ ਆ, ਕਹਿੰਦੇ ਵੀ ਥਾਣੇ ਜਾ ਕੇ ਰਿਪੋਰਟ ਲਿਖਾ
ਉੱਪਰ ਤੱਕ ਗੇੜਾ ਮਾਰ ਕੇ ਆਏ ਆ।
ਨਹੀਂ, ਲੇਕਿਨ ਸਟੇਸ਼ਨ ਹਾਊਸ ਆਫੀਸਰ ਜਿਹੜਾ ਐਸਐਚਓ ਹੈਗਾ ਵਾ, ਉਹਨੂੰ ਮਿਲਦੇ ਇੱਕ ਵਾਰੀ, ਉਹਦੀ ਨੌਲੇਜ ਧਿਆਨ ਚ ਲਿਆਂਦੇ, ਕਿਉਂਕਿ ਜੋ ਹਮਲਾ ਕੀਤਾ ਗਿਆ, ਹਮਲਾ ਤੁਸੀਂ ਕਹਿ ਰਹੇ ਹੋ।
ਦਿਓ।
ਇੱਕ ਸਵਾ ਇੱਕ ਵਜੇ ਭਾਈ ਅੱਧੀ ਰਾਤ ਹੁੰਦੀ ਆ, ਇੱਕ ਇੱਕ ਸਵਾ ਇੱਕ ਵਜੇ ਅੱਧੀ ਰਾਤ ਹੁੰਦੀ ਆ, ਉਸ ਟਾਈਮ ਬੰਦੇ ਨੂੰ ਕੀ ਪਤਾ ਲੱਗਦਾ? ਸਾਰੇ ਸੁੱਤੇ ਪਏ ਸੀ ਘਰੇ, ਆਵਾਜ਼ਾਂ ਹੀ ਆਈਆਂ ਠਾ ਠਾ। ਬਾਅਦ ਫੋਨ ਆਇਆ ਭਾਈ ਦਾ, ਕਹਿੰਦਾ ਯਾਰ ਲੱਕੀ ਆਹ ਗੱਲ ਹੋ ਗਈ ਘਰੇ। ਆਪਣੀ ਕਿਹੜਾ ਕਿਸੇ ਨਾਲ ਦੁਸ਼ਮਣੀ ਆ, ਕੋਈ ਐਸੀ ਕੋਈ ਗੱਲ ਹੀ ਨਹੀਂ ਹੈਗੀ।
ਕੰਮ ਕੀ ਕਰਦੇ ਹੋ ਸ਼ਿਵ ਵੀਰੇ?
ਸਾਡਾ ਇੱਟਾਂ ਦਾ ਕਾਰੋਬਾਰ ਆ ਭਾਈ।
ਇੱਟਾਂ ਦੇ ਕਾਰੋਬਾਰ 'ਚ ਕਿਹੜੀ ਦੁਸ਼ਮਣੀ ਪੈ ਗਈ ਇੰਨੀ ਤਗੜੀ?
ਪਤਾ ਹੀ ਨਹੀਂ ਭਾਜੀ, ਕਿਸੇ ਨੂੰ ਅਸੀਂ ਕੋਈ ਲਾਗ ਡਾਟ ਨਹੀਂ, ਕੋਈ ਦੁਸ਼ਮਣੀ ਨਹੀਂ ਸਾਡੀ ਕਿਸੇ ਦਾ, ਪਤਾ ਨਹੀਂ ਕੌਣ ਹੈ।
ਮੈਂ ਤਾਂ ਨਿਆਣੇ ਨੂੰ ਬੋਲਣ ਤੱਕ ਨਹੀਂ ਦਿੰਦੀ ਕਿਸੇ ਨਾਲ।
ਅਸੀਂ ਤਾਂ ਉਹੀ ਰਾਤ ਦੇ ਹੀ ਸੋਚੀ ਜਾਂਦੇ ਹਾਂ ਵੀ ਸਾਡੇ ਨਾਲ ਹੋ ਕੀ ਗਿਆ ਹੈ।
ਕਦੇ ਵੀ ਨਹੀਂ ਹੋਇਆ ਇੱਦਾਂ ਦਾ ਚਾਂਸ ਕਦੇ।
ਮਤਲਬ ਸਹਿਮ ਗਿਆ ਪੂਰਾ ਪਰਿਵਾਰ।
ਉਹ ਬਿਲਕੁਲ ਬਿਲਕੁਲ, ਇਹ ਕਿਸੇ ਨਾਲ ਵੀ ਹੋ ਸਕਦਾ, ਸਾਡੇ ਨਾਲ ਹੋਇਆ, ਕਿਸੇ ਨਾਲ ਵੀ ਹੋ ਸਕਦਾ, ਕੋਈ ਐਡੀ ਵੱਡੀ ਗੱਲ ਨਹੀਂ ਰਹੀ।
ਪਹਿਲੀ ਵਾਰ ਚਾਂਸ ਹੋਇਆ ਭਾਜੀ
ਪੁਲਿਸ ਦਾ ਡਰ ਨਹੀਂ ਰਿਹਾ ਭਾਜੀ, ਪੁਲਿਸ ਦਾ ਡਰ ਹੀ ਨਹੀਂ ਹੈਗਾ ਨਾ ਤਾਂ ਵੀ
ਇਹ ਤਾਂ ਸਹੀ।
ਦਾਦੇ ਨੂੰ ਭੇਜਦੇ
ਪਹਿਲਾਂ ਲੋਕਾਂ ਨੂੰ ਐ ਹੁੰਦਾ ਸੀਗਾ ਵੀ ਯਾਰ ਆਪਾਂ ਕੋਈ ਜੁਰਮ ਕਰ ਰਹੇ ਆ ਵੀ ਯਾਰ ਪੁਲਿਸ ਫੜ ਕੇ ਅੰਦਰ ਕਰ ਦੂਗੀ, ਉਹ ਡਰ
ਤੇ
ਜੇਲ੍ਹ ਵੀ ਜੇਲ੍ਹ ਵੀ ਅੱਜ ਕੱਲ੍ਹ ਟ੍ਰੈਂਡ ਹੋ ਚੁੱਕਾ ਹੋਇਆ ਵਾ।
ਖਤਮ ਹੋ ਗਿਆ। ਬਸ ਉਹ ਕਹਿੰਦੇ ਵੀ ਅਸੀਂ ਜੇਲ੍ਹ ਜਾ ਕੇ ਨਾ ਬਹੁਤ ਵੱਡੀਆ ਬਹੁਤ ਵੱਡਾ ਕੰਮ ਕਰ ਲਿਆ, ਉਹਨਾਂ ਦੇ ਮਾਇੰਡ ਵਿੱਚ ਇਹ ਸੈੱਟ ਹੋ ਗਿਆ ਵੀ ਉਹਨਾਂ ਦਾ ਡਰ ਹੀ ਖਤਮ ਹੋ ਗਿਆ।
ਡਰ ਹੀ ਨਹੀਂ ਹੈਗਾ। ਹੂੰ। ਤੇ ਤੇ ਕਾਨੂੰਨ ਵਿਵਸਥਾ ਕਿੱਥੇ ਹੈ? ਕਿ ਆਮ ਪਬਲਿਕ ਸੇਫ ਹੈਗੀ ਕਿ ਨਹੀਂ ਹੈਗੀ ਹੈ ਵੈਸੇ?
ਕੋਈ ਨਹੀਂ ਹੈ ਜੀ, ਕੋਈ ਸੇਵ ਨਹੀਂ ਹੈਗੀ। ਮੈਂ ਤਾਂ ਵੀ ਆ ਸਰਕਾਰਾਂ ਨੂੰ ਜ਼ਿੰਮੇਵਾਰ ਸਮਝੂੰਗਾ ਜਿਹੜੇ ਉਹ ਪੁਲਿਸ ਨੂੰ ਕੁਛ ਕਹਿੰਦੇ ਨਹੀਂ ਹੈਗੇ ਵੀ ਤੁਸੀਂ ਕਾਰਵਾਈ ਕਰੋ, ਉਹ ਡਰਦੇ ਆ ਪੁਲਿਸ ਵਾਲੇ ਵੀ ਕਾਰਵਾਈ ਕਰਨ ਨੂੰ। ਬੁਰਾ ਹਾਲ ਆ ਜੀ ਸਰਕਾਰਾਂ ਦਾ।
ਮਾਤਾ, ਇਨਸਾਫ ਮਿਲੇਗਾ ਕਿਸ ਤਰ੍ਹਾਂ? ਅਸੀਂ ਤਾਂ ਖਬਰ ਲਗਾ ਦੇਣੀ ਹੈ, ਅਸੀਂ ਤਾਂ ਤੁਹਾਡੀ ਅਰਜ਼ ਉਸ ਭਗਵੰਤ ਮਾਨ ਤੱਕ, ਪੁਲਿਸ ਕਮਿਸ਼ਨਰ ludhiana ਤੱਕ ਪਹੁੰਚਾ ਦੇਣੀ ਹੈ।
ਤੁਸੀਂ ਦੱਸੋ ਸਾਨੂੰ ਇਨਸਾਫ ਕਿੱਦਾਂ ਚਾਹੀਦਾ, ਸਾਨੂੰ ਕਿੱਦਾਂ ਮਿਲ ਸਕਦਾ ਹੈ? ਅਸੀਂ ਕੀ ਕਰ ਸਕਦੇ ਹਾਂ? ਅਸੀਂ ਉਹ ਕਰਾਂਗੇ। ਮੇਰੇ ਬੱਚੇ ਨੂੰ ਕਿੱਦਾਂ ਸੇਫਟੀ ਮਿਲ ਸਕਦੀ ਹੈ? ਅਸੀਂ ਉਹ ਕਰਕੇ ਅਸੀਂ ਕਰਾਂਗੇ ਵੀ ਮੇਰੇ ਬੱਚੇ ਨੂੰ ਕੋਈ ਕੱਲ੍ਹ ਨੂੰ ਕਾ- ਗੱਡੀ ਚਲਾਉਣ ਜਾਵੇ, ਕੁਛ ਹੋਵੇ, ਇਸ ਬੱਚੇ ਨੂੰ ਕੋਈ ਖਤਰਾ ਹੋ ਸਕਦਾ ਹੈ। ਮੈਂ
ਗੱਡੀ ਚਲਾਉਂਦੇ ਚਲਾਉਂਦੇ ਕੋਈ ਇਦਾਂ ਹੋਇਆ?
ਨਹੀਂ, ਉੱਦਾਂ ਅੱਜ ਤੱਕ ਤਾਂ ਹੋਇਆ ਨਹੀਂ ਹੈਗਾ ਜੀ, ਕੱਲ੍ਹ ਹੀ ਇਹ ਹੋਇਆ ਜੀ ਅਤੇ ਸਮਝ ਤੋਂ ਬਾਹਰ ਆ ਵੀ ਕੀ ਹੋ ਗਿਆ, ਸਮਝ ਨਹੀਂ ਆ ਰਹੀ ਮੈਨੂੰ ਤਾਂ ਜੀ। ਬਾਈ ਸੱਤ ਅੱਠ ਬੰਦੇ ਆ ਗਏ ਲਗਾਤਾਰ, ਮੇਰੇ ਤਾਂ ਘਰਦਿਆਂ ਨੇ ਬਾਹਰ ਹੀ ਨਹੀਂ ਆਉਣ ਦਿੱਤਾ।
ਮੈਂ ਤਾਂ ਬਾਹਰ ਨਹੀਂ ਨਿਕਲਣ ਦਿੱਤਾ ਸਰ ਜੀ।
ਅਸੀਂ ਨਾ ਦਸ ਪੰਦਰਾਂ ਮਿੰਟ ਤਾਂ ਬਾਹਰ ਹੀ ਨਹੀਂ ਆਏ ਹੈਗੇ। ਉਹਨਾਂ ਕੋਲ ਹਥਿਆਰਾਂ ਸੀਗਾ ਜੀ, ਹਥਿਆਰ 'ਚ ਆਪਾਂ ਕੋਈ
ਹਥਿਆਰ ਜਿੰਨਾਂ ਕੋਲ ਹੈਗੇ ਫਿਰ ਤਾਂ ਪਰਿਵਾਰ ਬਾਹਰ ਕਿੱਥੋਂ ਆ ਜਾਏਗਾ?
ਹਾਂਜੀ, ਉਹ ਵੀ ਡਰਦੇ ਮਾਰੇ ਅਸੀਂ ਬਾਹਰ ਹੀ ਨਹੀਂ ਆਏ ਹੈਗੇ।
ਪੰਜ ਛੇ ਜਾਣੇ, ਇਹ ਇਕੱਲਾ ਸੀਗਾ ਘਰ, ਇਹ ਉਹ ਪੰਜ ਛੇ ਜਾਣੇ ਸੀ, ਮੇਰਾ ਮੁੰਡਾ ਇਕੱਲਾ ਸੀਗਾ, ਪਾਪਾ ਦੇ ਅੰਦਰ ਸੀਗੇ। ਅਸੀਂ ਮੈਂ ਮੁੰਡੇ ਕੋਲ ਸੌਂਦੀ ਉੱਪਰੇ, ਪਹਿਲਾਂ ਮੈਂ ਥੱਲੇ ਰਹਿੰਦੀ ਸੀ। ਮੇਰਾ ਅੱਜ ਤੋਂ ਥੋੜ੍ਹੇ ਦਿਨ ਬਾਅਦ ਮੇਰਾ ਦਿਲ ਜਿਹਾ ਘਬਰਾਉਣ ਲੱਗ ਗਿਆ, ਮੈਂ ਉੱਪਰੇ ਸੌਣ ਲੱਗ ਗਈ। ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਉੱਪਰੇ ਸੋਇਆ ਕਰਨਾ ਆ, ਮੇਰਾ ਮਨ ਜਿਹਾ ਘਬਰਾਉਂਦਾ ਥੱਲੇ। ਮੈਂ ਉੱਪਰੇ ਸੌਣ ਲੱਗ ਗਈ ਅਤੇ ਉਹਦੇ ਬਾਅਦ ਕੱਲ੍ਹ ਫੰਕਸ਼ਨ ਸੀ ਮੇਰੇ ਮੁੰਡੇ ਦੇ ਘਰ ਛੋਟਾ ਜਿਹਾ, ਉੱਥੇ ਗਏ ਅਸੀਂ। ਉੱਥੇ ਜਾ ਕੇ ਮੇਰਾ ਮੁੰਡਾ ਗਬਲਾ ਕਹਿੰਦਾ ਮੇਰੇ ਕੋਲ ਇੱਥੇ ਰਹਿ ਜਾ ਰਾਤ। ਮੈਂ ਕਿਹਾ ਮੈਂ ਨਹੀਂ ਰਹਿਣਾ, ਮੇਰੇ ਮਨ ਨੂੰ ਐਂ ਲੱਗਦਾ ਮੈਂ ਘਰ ਜਾਵਾਂ, ਘਰ ਜਾਵਾਂ। ਕਹਿੰਦਾ ਮੰਮੀ ਤੁਸੀਂ ਮੁੰਡੇ ਕੋਲ ਹੀ ਰਹਿੰਦੇ, ਮੇਰੇ ਕੋਲ ਨਹੀਂ ਰਹਿੰਦੇ। ਮੈਂ ਕਿਹਾ ਮੈਨੂੰ ਘਬਰਾਹਟ ਜਿਹੀ ਪੈਂਦੀ, ਮੈਂ ਕੀ ਕਰਾਂ। ਮੈਂ ਗਈ ਅਤੇ ਉੱਥੇ ਉੱਥੇ ਰੋਟੀ ਵੀ ਨਹੀਂ ਖਾਧੀ, ਉਹ ਰੋਟੀ ਰੋਣ ਜ਼ੋਰ ਲਾਇਆ, ਖਾ ਖਾਧੀ ਨਹੀਂ ਅਸੀਂ। ਅਸੀਂ ਘਰੇ ਆਏ, ਘਰੇ ਆ ਕੇ ਇਹਨਾਂ ਨੇ ਕਿਹਾ ਰੋਟੀ ਖਾ ਲਓ। ਇਹਨਾਂ ਸਾਰੇ ਬੱਚਿਆਂ ਨੇ ਰੋਟੀ ਖਾਧੀ, ਮੈਂ ਨਹੀਂ ਰੋਟੀ ਖਾਧੀ। ਇਹਨਾਂ ਨੇ ਇਹਨਾਂ ਨੇ ਕਿਹਾ ਰੋਟੀ ਖਾ ਲਈ, ਮੈਂ ਕਿਹਾ ਹਾਂ ਮੈਂ ਖਾ ਲਈ।
ਮਾਂ ਦਾ ਦਿਲ ਤਾਂ ਮਾਂ ਹੀ ਜਾਣਦੀ ਹੈ, ਜਿੰਨੇ ਕੋਖੋਂ ਪਾਲੇ ਹੋਣ ਉਹਨੂੰ ਦਰਦ ਤਾਂ ਪਾਉਂਦਾ ਹੀ ਬੱਚਿਆਂ ਦਾ।
ਮੇਰੇ ਨਾਲ ਇੰਨਾ ਲਗਾਵ ਆ, ਮਾਂ ਤਾਂ ਵੀ ਪਤਾ ਲੱਗੇ ਜਾਂਦਾ ਜੀ।
ਮੈਂ ਇਹ ਮੈਨੂੰ ਕਹਿੰਦੀ, ਮੈਂ ਕਿਹਾ ਉਹ ਮੇਰੀ ਨੂੰਹ ਆ, ਉਹਨੂੰ ਉਹ ਵੀ ਇੰਨੀ ਉਹ ਭੋਲੀ ਆ ਵਿਚਾਰੀ, ਉਹਨੂੰ ਇੱਦਾਂ ਦਾ ਇੱਦਾਂ ਦਾ ਚਾਂਸ ਉਹਨੇ ਕਦੀ ਦੇਖਿਆ ਹੀ ਨਹੀਂ ਹੈਗਾ ਵੀ ਆਹ ਚਾਂਸ ਹੋਣ ਵਾਲਾ ਜਾਂ ਨਹੀਂ ਹੋਣ ਵਾਲਾ। ਫਿਰ ਮੈਂ ਕਿਹਾ ਹੁਣ ਦੱਸੋ।
ਥੱਲੇ ਤੋਂ ਲੱਗ ਕੇ ਉੱਪਰ ਤਾਂ ਕੰਚ ਹੀ ਕੰਚ ਹੋਇਆ ਪਿਆ ਸੀਗਾ।
ਉੱਪਰ ਹੀ ਸੀਗੇ?
ਆਪਾਂ ਵੀਡੀਓ ਉੱਪਰ
ਕਿੰਨੀਆਂ ਕੁ ਬੋਤਲਾਂ ਆਈਆਂ ਉੱਪਰ?
ਉੱਪਰ ਤਾਂ ਇੱਧਰ ਚਾਰ ਪੰਜ ਬੋਤਲਾਂ ਆਈਆਂ। ਕਿੰਨੀਆਂ?
ਸਿੱਧੀਆਂ ਹੀ ਆਈਆਂ।
ਹਾਂਜੀ ਹਾਂਜੀ, ਪਤਾ ਨਹੀਂ ਉਹ ਜਦੋਂ ਖੜਕਾ ਸੁਣਿਆ ਉਦੋਂ ਬਾਹਰ ਨਿਕਲੇ, ਦੇਖਿਆ ਸਾਰਾ।
ਆਵਾਜ਼ਾਂ ਬੜੀਆਂ ਆਈਆਂ ਭਾਈ ਜ਼ਬਰਦਸਤ।
ਇਹ ਇਲਾਕਾ ਟਿੱਬਾ ਰੋਡ ਹੈ, ਹਲਕਾ ਪੂਰਬੀ ਹੈ, ਪ੍ਰੇਮ ਵਿਹਾਰ ਹੈ, ਗਲੀ ਨੰਬਰ ਇੱਕ ਹੈ। ਥਾਣੇ ਗਏ ਨੇ, ਥਾਣੇ ਆਏ ਨੇ, ਮੁਲਾਜ਼ਮ ਆਏ ਨੇ, ਲੇਕਿਨ ਕਾਰਵਾਈ ਨਹੀਂ। ਇੱਕ ਮਾਂ ਰੋਂਦੀ ਪਈ ਹੈ, ਇਸ ਕਰਕੇ ਰੋ ਰਹੀ ਹੈ। ਰੋਣਾ ਵੀ ਉਹਦਾ ਲਾ- ਲਾਜ਼ਮੀ ਵਾਜਬ ਵੀ ਹੈਗਾ, ਕਿਉਂਕਿ ਇੱਕ ਮਾਂ ਦਾ ਦਰਦ ਆਪਣੇ ਬੱਚਿਆਂ ਨਾਲ ਹੁੰਦਾ ਵਾ। ਲੇਕਿਨ ਇਹ ਹਾਲਾਤ ਜੋ ਹਾਲਾਤ ਨੇ, ਇਹ ਹਾਲਾਤਾਂ ਦੇ ਕਿੱਦਾਂ ਕਾਬੂ ਪਾਇਆ ਜਾ ਸਕਦਾ? ਭਾਜੀ, ਕੀ ਇਹ ਪੂਰਾ ਮਾਮਲਾ ਆ ਜਿਹੜਾ ਤੁਸੀਂ ਪ੍ਰੇਮ ਵਿਹਾਰ ਪਹੁੰਚੇ ਹੋਏ ਹੋ?
ਬਸ ਰਾਤ ਕੋਈ ਲੜਾਈ ਝਗੜਾ ਹੋਇਆ ਵਾ।
ਹਾਂਜੀ।
ਇੱਕ ਪਾਰਟੀ ਨੇ ਆ ਕੇ ਇੱਟਾਂ ਵੱਟੇ ਮਾਰੇ ਉੱਥੇ ਤੇ ਬੋਤਲਾਂ ਬੋਤਲਾਂ ਮਾਰੀਆਂ ਨੇ।
ਜੀ।
ਹੁਣ ਆਪਾਂ ਕੈਮਰੇ ਚੈੱਕ ਕਰ ਰਹੇ ਹਾਂ, ਕੈਮਰੇ ਜੋ ਕਲੂ ਸਾਹਮਣੇ ਆਊਗਾ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
Ludhiana ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.